ਜਿੱਦਾਂ ਅਸੀਂ ਸਾਰੇ ਜਾਣਦੇ ਹਾਂ ਕਿ ਪਿੱਛੇ ਇੱਕ ਦੁਰਘਟਨਾ ਵਾਪਰੀ, ਜਿਹੜੀ ਜੋਰਜੀਆ ਵਿੱਚ ਗੈਸ ਲੀਕ ਹੋਣ ਕਰਕੇ 12 ਵਿਅਕਤੀਆਂ ਦੀ ਡੈਥ ਹੋ ਗਈ, ਜਿਹੜੇ ਰਾਤੀ ਸੁੱਤੇ ਔਰ ਸਵੇਰੇ ਉੱਠ ਹੀ ਨਹੀਂ ਸਕੇ ਉਹ। ਉਹਨਾਂ ਚੋਂ ਇੱਕ ਲੜਕਾ ਜਿਹੜਾ ਉਹ ਜੋਰਜੀਆ ਦਾ ਸੀ ਔਰ 11 ਲੜਕੇ ਜਿਹੜੇ ਸੀ ਉਹ ਬਦਕਿਸਮਤੀ ਨਾਲ ਸਾਰੇ ਹੀ punjab ਦੇ ਸੀ ਔਰ ਇਸੇ ਏਰੀਆ ਦੇ ਸੀਗੇ। ਸੋ ਉਹਨਾਂ ਦੀਆਂ ਸਰਕਾਰ ਨਾਲ ਮਿਲ ਕੇ ਸਾਰੀਆਂ ਡੈੱਡ ਬੋਡੀਜ਼ ਉੱਥੋਂ ਲਿਆਂਦੀਆਂ ਗਈਆਂ। ਅੰਮ੍ਰਿਤਸਰ ਏਅਰਪੋਰਟ ਤੋਂ ਫਿਰ ਸਾਡੀ ਜਿਹੜੀ ਹੈ ਐਂਬੂਲੈਂਸ ਸਰਵਿਸ ਜਾਂ ਸਾਡੀ ਸ਼ਵ ਵੈਨ ਵਗੈਰਾ, ਉਹਨਾਂ ਨਾਲ ਉਹਨਾਂ ਡੈੱਡ ਬੋਡੀਆਂ ਨੂੰ ਉਹਨਾਂ ਦੇ ਫੈਮਿਲੀ ਦੇ ਹਵਾਲੇ ਕਰਕੇ ਸੰਸਕਾਰ ਕੀਤੇ ਗਏ। ਭੋਗ 'ਤੇ ਵੀ ਸਾਡੇ ਜਿਹੜੇ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਹੈਗੀਆਂ ਸਾਰੀਆਂ, ਉਹ ਉੱਥੇ ਗਈਆਂ, ਜਾ ਕੇ ਆਪਣਾ ਜੋ ਫਰਜ਼ ਸੀ ਉਹ ਪੂਰਾ ਕੀਤਾ, ਫਿਰ ਸਾਰਾ ਸਰਵੇ ਕੀਤਾ। ਤੇ ਇਹਨਾਂ ਚੋਂ ਜਿਹੜੇ ਲੜਕੇ ਜ਼ਿਆਦਾ ਤਾਂ ਉਹ ਸੁਨਾਮ ਦੇ ਹੋ ਗਏ ਜਾਂ ਤੇ ਇੱਕ ਲੜਕਾ ਪਟਿਆਲੇ ਦਾ, ਰਾਜਪੁਰੇ ਦਾ ਹੈਗਾ, ਖੰਨੇ ਦਾ ਇੱਕ ਲੜਕਾ, ਇੱਕ ਤਰਨ ਤਾਰਨ ਤੋਂ, ਤੇ ਅੱਜ ਮੋਗੇ ਅਸੀਂ ਘੱਲ ਕਲਾਂ ਪਿੰਡ 'ਚ ਆਏ ਹਾਂ। ਸੋ ਇੱਥੇ ਦੀ ਹਾਲਤ ਦੇਖੀ ਜਿਹੜੀ, ਘਰ ਤਾਂ ਰਹਿਣ ਦੇ ਲਾਇਕ ਹੈ ਹੀ ਨਹੀਂ ਹੈ ਬਿਲਕੁਲ। ਸੋ ਇਹਦੀ ਜਿਹੜਾ ਪਹਿਲਾਂ ਵਾਈਫ ਦੀ ਡੈਥ ਹੋ ਚੁੱਕੀ ਸੀ, ਇੱਕ ਬੱਚਾ ਸੀਗਾ, ਉਹਨਾਂ ਦੀ ਡੈਥ ਹੋ ਗਈ ਪਹਿਲਾਂ। ਦੂਸਰਾ ਬੱਚਾ ਜਿਹੜਾ ਵਿਆਹਿਆ ਹੋਇਆ, ਉਹਦੇ ਵੀ ਅੱਗੋਂ ਬੱਚੇ ਨੇ ਦੋ, ਉਹ ਆਪਣੇ ਸਹੁਰਿਆਂ 'ਚ ਰਹਿ ਰਿਹਾ। ਤੇ ਇਹੀ ਫੈਸਲਾ ਕੀਤਾ, ਇੱਕ ਤਾਂ ਅਸੀਂ ਜਿਹੜੀ ਟਰਸਟ ਵੱਲੋਂ ਜਿਹੜੀ ਪੈਨਸ਼ਨ ਲਗਾਉਂਦੇ ਹਾਂ ਅਸੀਂ, 5000 ਰੁਪਏ ਪੈਨਸ਼ਨ ਜਿਹੜੀ ਹੈ ਉਹ ਮਹੀਨਾ ਇਹਨਾਂ ਦੀ ਲਗਾ ਦਿੱਤੀ ਆ, ਚੈੱਕ ਦੇ ਦਿੱਤਾ ਇਹਨਾਂ ਨੂੰ ਔਰ ਇਹ ਹਰ ਮਹੀਨੇ ਇਹਨਾਂ ਦੇ ਅਕਾਊਂਟ 'ਚ ਪੈਸੇ ਆ ਜਾਇਆ ਕਰਨਗੇ। ਜਿਹੜੀ ਘਰ ਦੀ ਗੱਲ ਕੀਤੀ ਆ, ਅਸੀਂ ਸਾਹਮਣੇ ਦੇਖ ਰਹੇ ਕੁਝ ਥੋੜ੍ਹਾ ਜਿਹਾ ਪਲਾਟ ਸੀਗਾ ਇਹਨਾਂ ਕੋਲ ਤੇ ਲੇਕਿਨ ਉਹ ਪਲਾਟ ਘਰ ਨਹੀਂ ਬਣ ਸਕਦਾ, ਉੱਥੇ ਜਗ੍ਹਾ ਟਾਈਟ ਸੀ। ਤੇ ਜਿਨ੍ਹਾਂ ਦੀ ਜਗ੍ਹਾ ਨਾਲ ਹੈਗੀ ਹੈ ਉਹ ਐਗਰੀ ਕਰ ਗਏ ਨੇ ਕਿ ਅਸੀਂ ਉਹਨਾਂ ਨੂੰ 2 ਕੁ ਮਰਲੇ ਜਗ੍ਹਾ ਹੋਰ ਦੇ ਕੇ ਤੇ ਉਹ ਤਕਰੀਬਨ ਸਾਡਾ 20-25 ਫੁੱਟ ਜਿਹੜੀ ਸਾਨੂੰ ਡੈਪਥ ਵਿਡਥ ਮਿਲ ਜੇਗੀ। ਉਹਦੇ ਨਾਲ ਅਸੀਂ ਅੱਜ ਡਿਊਟੀ ਲਾਤੀ ਹੈ, ਸਾਡੇ ਪ੍ਰਧਾਨ ਜੀ ਇੱਥੇ ਹੈਗੇ ਨੇ ਜਿਹੜੇ ਮੋਗੇ ਦੇ। ਸੋ ਇਹ ਮਿਸਤਰੀ ਨੂੰ ਲਿਆ ਕੇ ਸਾਰਾ ਸਰਵੇ ਕਰਕੇ ਜ਼ਮੀਨ ਵੀ ਅਸੀਂ ਲੈ ਲਾਂਗੇ ਤੇ ਉਸ ਤੋਂ ਬਾਅਦ ਇਹਦੀ ਘਰ ਜਿਹੜਾ ਅਸੀਂ ਬਣਾ ਕੇ ਇਹਨੂੰ ਬਹੁਤ ਜਲਦੀ ਹੀ ਜਿਹੜਾ ਸ਼ੁਰੂ ਕਰ ਦਾਂਗੇ।
ਅੱਜ ਸਾਡੇ ਸਤਿਕਾਰਯੋਗ ਓਬਰਾਏ ਸਾਹਿਬ ਸਾਡੇ ਨਗਰ ਘੱਲ ਕਲਾਂ ਪਹੁੰਚੇ ਆ, ਜੋ ਕਿ ਪਿਛਲੇ ਦਿਨੀ ਜਾਰਜੀਆ ਦੇ ਵਿੱਚ ਦੁਖਦ ਹਾਦਸਾ ਹੋਇਆ ਸੀਗਾ। ਉਹਦੇ ਵਿੱਚ ਇੱਕ ਸਾਡੇ ਪਿੰਡ ਦਾ ਵੀ ਘੱਲ ਕਲਾਂ ਦਾ ਨੌਜਵਾਨ ਵੀ ਉਸ ਦੇ ਵਿੱਚ ਮੌਤ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਲਿਆਉਣ ਦੇ ਵਿੱਚ ਵੀ ਓਬਰਾਏ ਸਾਹਿਬ ਦਾ ਪੂਰਾ ਸਹਿਯੋਗ ਸੀ ਔਰ ਅੱਜ ਪਰਿਵਾਰ ਦੀ ਮਾਲੀ ਜਿਹੜੀ ਸਹਾਇਤਾ ਵੀ ਉਹ ਕਰਕੇ ਚੱਲੇ ਆ, ਜਿਵੇਂ ਕਿ ਉਹਨਾਂ ਦੀ ਪੈਨਸ਼ਨ ਵਗੈਰਾ ਦਾ ਹਰ ਮਹੀਨੇ ਜਿਹੜੀ ਫਾਦਰ ਦੀ ਪੈਨਸ਼ਨ ਲਾ ਕੇ ਚੱਲੇ ਆ ਔਰ ਉਹਨਾਂ ਦੇ ਮਕਾਨ ਦਾ ਵੀ ਕਰਕੇ ਗਏ ਆ ਕਿ ਮਕਾਨ ਬਣਾ ਕੇ ਦਿੱਤਾ ਜਾਵੇ, ਕਿਉਂਕਿ ਜਿਹੜਾ ਮਕਾਨ ਆ, ਸਾਰਿਆਂ ਨੇ ਅਸੀਂ ਦੇਖਿਆ ਕਿ ਉਹ ਰਹਿਣ ਯੋਗ ਨਹੀਂ ਗਾ। ਸੋ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਓਬਰਾਏ ਸਾਹਿਬ ਦਾ, ਜਿਨ੍ਹਾਂ ਨੇ ਇਹ ਸ਼ਲਾਘਾਯੋਗ ਕਦਮ ਚੱਕਿਆ। ਪਹਿਲਾਂ ਵੀ ਇਹ ਇਸ ਪਰਉਪਕਾਰੀ ਕੰਮ ਕਰਦੇ ਰਹੇ ਆ ਔਰ ਅਸੀਂ ਆਪ ਭਵਿੱਖ ਵਿੱਚ ਆਸ ਤੇ ਕਾਮਨਾ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਜਿਹੜੇ ਸਮਾਜ ਦੀ ਸੇਵਾ ਕਰਦੇ ਰਹਿਣਗੇ ਔਰ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਲੰਮੀਆਂ ਉਮਰਾਂ ਬਖਸ਼ੇ।